ਸਤਿ ਸ਼੍ਰੀ ਅਕਾਲ ਜੀ। ਅਸੀਂ welcome ਕਰਦੇ ਹਾਂ ਤੁਹਾਡਾ Kasidakari Boutique Barnala ਦੇ ਉੱਤੇ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਅੱਜ ਦੀ ਨਵੀਂ ਕਲੈਕਸ਼ਨ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਸਾਡੀ ਪਹਿਲਾਂ ਵਾਲੀ ਕਲੈਕਸ਼ਨਸ ਨੂੰ ਤੁਸੀਂ ਬੜਾ ਪਿਆਰ ਕਰ ਰਹੇ ਹੋਗੇ ਤੇ ਇਹਦੇ ਵਿੱਚ ਥੋੜੇ ਸੈਂਪਲ ਸੂਟ ਨੇ, ਜਿੱਦਾਂ ਤੁਸੀਂ ਇਦਾਂ ਤਿਆਰ ਕਰਵਾ ਸਕਦੇ ਹੋ ਆਪਣੀ ਪਸੰਦ ਦੇ ਸੂਟ। ਇਹ ਦੇਖ ਸਕਦੇ ਹੋ ਤੁਸੀਂ, ਪ੍ਰਿੰਟਡ ਸੂਟ ਹੈ। ਵੈਸੇ ਇਹ ਕਾਟਨ ਦਾ ਹੀ, ਜਿੱਦਾਂ ਕਹਿ ਦਈਏ ਕਿ ਆਪਾਂ ਥੋੜੀ ਥਿਕ ਕਾਟਨ ਆ ਗਈ, ਇਹ ਪ੍ਰਿੰਟਡ ਸੂਟ ਆ, ਬਟ ਇਸ ਨੂੰ ਆਪਾਂ ਇਦਾਂ ਲੇਸ ਦੇ ਨਾਲ ਫਿਨਿਸ਼ਿੰਗ ਦੇ ਕੇ ਇਹਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਇਸ ਤੋਂ ਬਾਅਦ ਇਹਦੇ ਗਲੇ ਦੇ ਉੱਪਰ ਇਸ ਤਰ੍ਹਾਂ ਡਿਜ਼ਾਈਨਿੰਗ ਕੀਤੀ ਹੋਈ ਹੈ। ਤੁਸੀਂ ਦੇਖੋ, ਬੜੇ ਪਿਆਰਾ ਜਿਹਾ ਸੂਟ ਬਣਦਾ ਇਹ। ਇਸ ਤਰ੍ਹਾਂ ਇਹਦੀ ਬਾਜੂ ਦੇ ਉੱਪਰ ਵੀ ਆਪਾਂ ਡਿਜ਼ਾਈਨਿੰਗ ਦਿੱਤੀ ਹੋਈ ਆ ਲੇਸ ਦੇ ਨਾਲ ਤੇ ਜਿਹੜੀ ਇਹਦੀ ਬਾਟਮ ਆਗੀ, ਬਾਟਮ ਦੇ ਉੱਪਰ ਆਪਾਂ ਵਰਕ ਕਰਵਾਇਆ ਹੋਇਆ ਹੈਗਾ। ਇੱਦਾਂ ਤੁਸੀਂ ਦੇਖੋ, ਬਹੁਤ ਪਿਆਰਾ ਸੋਹਣਾ ਸੂਟ ਲੱਗਦਾ ਹੈਗਾ ਇਹ। ਇਹਦੇ ਬਾਟਮ ਦੇ ਉੱਪਰ ਆਪਾਂ ਮੂਰੀ ਦੇ ਉੱਪਰ ਪੂਰਾ ਵਰਕ ਕਰਵਾਇਆ ਹੋਇਆ ਹੈਗਾ ਇਸ ਤਰ੍ਹਾਂ ਦੋਨੋਂ ਮੂਰੀ ਦੇ ਉੱਤੇ ਔਰਗੈਂਜ਼ਾ ਦਾ ਫੈਬਰਿਕ ਲਗਾ ਕੇ ਨੀਚੇ ਜੋ ਵੀ ਫਲਾਵਰਸ ਇਹਦੇ ਸੂਟ ਦੇ ਵਿੱਚ ਸੀਗੇ, ਉਹਨਾਂ ਦੇ ਨਾਲ ਹੀ ਆਪਾਂ ਮੈਚਿੰਗ ਕਰ ਦਿੱਤੀ ਇਹਦੀ ਵਰਕ ਦੀ, ਜਿਹੜਾ ਕਿ ਬਹੁਤ ਪਿਆਰਾ ਵਾਈਟ ਸਲਵਾਰ ਹੈ ਇਹਦੇ ਨਾਲ। ਇਹ ਇਹਦਾ ਦੁਪੱਟਾ ਜਿਹੜਾ ਅਸੀਂ 3 ਕਲਰ ਦੇ ਵਿੱਚ ਕਰਵਾਇਆ ਹੈਗਾ, ਵਾਈਟ, ਰੈੱਡ ਐਂਡ ਬਲੂ, ਜੋ ਕਿ ਕਲਰ ਸੂਟ ਦੇ ਵਿੱਚ ਸੀਗੇ ਉਹੀ ਕਲਰ ਨੇ ਔਰ ਇਹਦੀ ਫਿਨਿਸ਼ਿੰਗ ਹੈ ਜਿਹੜੀ ਅਸੀਂ ਲੇਸ ਦੇ ਨਾਲ ਦਿੱਤੀ ਹੈ, ਵਾਈਟ ਲੇਸ ਦੇ ਨਾਲ। ਮੀਨਸ ਇਦਾਂ ਦੇ ਸੂਟ ਆਪਾਂ ਤਿਆਰ ਕਰਵਾ ਸਕਦੇ ਆਂਗੇ। ਪ੍ਰਿੰਟਡ ਕੋਈ ਵੀ ਸੂਟ ਸ਼ਰਟ ਲੈ ਕੇ ਤੇ ਬਾਟਮ ਆਪਾਂ ਪਲੇਨ ਦੇ ਵਿੱਚ ਲੈ ਕੇ ਉਹਦੇ ਤੇ ਵਰਕ ਕਰਵਾ ਸਕਦੇ ਹਾਂ, ਜਿਹੜਾ ਕਿ ਬਹੁਤ ਹੀ ਪਿਆਰਾ ਸੂਟ ਹੈ ਇਹ ਲੁੱਕ ਵਾਈਜ਼ ਔਰ ਐਵਰਗ੍ਰੀਨ ਸੂਟ ਹੁੰਦੇ ਆ ਇਹ। ਆਪਾਂ ਜਦੋਂ ਮਰਜ਼ੀ ਬਾਜ਼ਾਰ ਜਾਂਦੇ ਜਾਂ ਘਰ ਵੀ ਆਪਾਂ ਵੀਅਰ ਕਰ ਸਕਦੇ ਹਾਂ। ਔਰ ਇਹ ਆਪਣਾ ਦੂਸਰਾ ਸੂਟ ਹੈਗਾ। ਇਹ ਵੀ ਬਿਲਕੁਲ ਪਿਓਰ ਕਾਟਨ ਆ। ਤੁਹਾਨੂੰ ਦੇਖਣ ਨੂੰ ਲੱਗਿਆ ਕਿ ਸ਼ਾਇਦ ਇਹ ਕੋਈ ਸੂਟ ਥੋੜਾ ਸਿੰਥੈਟਿਕ ਆ ਜਾਂ ਪਾਰਟੀ ਵੀਅਰ ਆ, ਬਟ ਨਹੀਂ, ਇਹ ਬਿਲਕੁਲ ਪਿਓਰ ਕੈਮਰਿਕ ਕਾਟਨ ਦਾ ਸੂਟ ਹੈਗਾ ਇਹ। ਤੇ ਇਹਦੇ ਨਾਲ ਦਾ ਆਪਣੇ ਕੋਲ ਇੱਕ ਸੂਟ ਸੇਮ ਪਿਆ ਵੀ ਹੈਗਾਗਾ, ਉਹਦੇ ਵਿੱਚ ਪ੍ਰਿੰਟ ਚੇਂਜ ਹੋ ਜਾਊਗੀ, ਬਟ ਇਹਦੇ ਵਿੱਚ ਆਪਾਂ ਸੇਮ ਪਿਆਗਾ। ਇਹਦੇ ਤੇ ਆਪਾਂ ਇਸ ਤਰ੍ਹਾਂ ਬਾਟਮ ਨਾਲ ਦੇ ਪੈਚ ਲਗਾ ਕੇ, ਉਸ ਤੋਂ ਬਾਅਦ ਗੋਟਾ ਪੱਤੀ ਲਗਾ ਕੇ ਇਹਦੀ ਥੋੜੀ ਫਿਨਿਸ਼ਿੰਗ ਦੇਤੀ, ਨਾਲੇ ਗਲੇ ਦਾ ਨੈਕ ਦਾ ਡਿਜ਼ਾਈਨ ਬਣ ਗਿਆ ਜੀ ਇਹਦੇ ਨਾਲ। ਇਸ ਤੋਂ ਬਿਨਾ ਬਾਜੂ ਦੇ ਉੱਪਰ ਵੀ ਇਸ ਤਰ੍ਹਾਂ ਆਪਾਂ ਪੱਟੀ ਲਗਾ ਕੇ ਤੇ ਲੇਸ ਲਗਾ ਕੇ ਡਿਜ਼ਾਈਨਿੰਗ ਕੀਤੀ ਹੋਈ ਹੈ। ਤੇ ਬਾਕੀ ਇਹ ਪੂਰਾ ਪੂਰਾ ਸੂਟ ਆ ਜਿਹੜਾ ਪਿਓਰ ਕਾਟਨ ਦਾ ਔਰ ਡਾਰਕ ਐਂਡ ਲਾਈਟ ਸ਼ੇਡ the combination ਦਿੱਤਾ ਹੋਇਆ ਸੂਟ ਦੇ ਵਿੱਚ। ਇਹਦੀ ਬਾਟਮ ਹੈ ਜਿਹੜੀ ਉਹ ਪਲੇਨ ਆਏਗੀ, ਇਸ ਤਰ੍ਹਾਂ ਪਲੇਨ ਬਾਟਮ ਆਏਗੀ। ਔਰ ਜਿਹੜਾ ਇਹਦਾ ਦੁਪੱਟਾ ਗਾ, ਇਹ ਇਸ ਤਰ੍ਹਾਂ ਦਾ ਦੁਪੱਟਾ। ਇਹਦੇ ਨਾਲ ਦੇ ਸਾਡੇ ਕੋਲ ਦੋ ਪੀਸ ਸੀ। ਇੱਕ ਸੂਟ ਸਾਡਾ ਆਲਰੇਡੀ ਸੇਲ ਹੋ ਗਿਆ, ਇੱਕ ਸੂਟ ਪਿਆ ਸਾਡੇ ਕੋਲੇ, ਬਟ ਉਹ ਵਿਦਆਊਟ ਦੁਪੱਟਾ ਆਏਗਾ। ਉਸ ਨਾਲ ਅਸੀਂ ਦੁਪੱਟਾ ਤੁਹਾਨੂੰ ਅਸੀਂ ਪਲੇਨ ਡਾਈ ਕਰਵਾ ਕੇ, ਲੇਸ ਲਗਵਾ ਕੇ ਦੇ ਦਾਂਗੇ। ਇਹ ਦੁਪੱਟਾ ਵੈਸੇ ਇਹਦਾ। ਤੇ ਇਹ ਸੂਟ ਵੀ ਬਹੁਤ ਜ਼ਿਆਦਾ ਪਿਆਰਾ ਗਾ। ਕਿਸੇ ਵੀ ਮੇਰੀ ਸਿਸਟਰ ਨੇ ਆਰਡਰ ਕਰਨਾ ਹੋਵੇ ਤਾਂ ਸਾਡੇ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਤੁਸੀਂ ਉਸ ਦੇ ਉੱਤੇ ਆਰਡਰ ਕਰ ਸਕਦੇ ਹੋਗੇ। ਤੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਫੋਲੋ, ਲਾਈਕ ਤੇ ਸ਼ੇਅਰ ਕਰੋ ਜੀ। Thank you so much.